ਮਨਿੰਦਰ, ਮੈਂ ਤਾਂ ਦੇਖੀ ਨਹੀਂ, ਕੀ ਗੱਲ, ਕੰਮ ਤੇ ਨਹੀਂ ਆਈ ਹੈਗੀ? ਕਿੱਧਰ ਨੂੰ ਤਿਆਰ ਹੋਈ ਬੈਠੋ ਤੁਸੀਂ?
ਦੀਦੀ, ਬਸ ਤੁਹਾਨੂੰ ਦੱਸਣੀ ਆਉਂਦੀ ਸੀ ਕਿ ਮੈਂ ਅਸੀਂ ਨਾ ਜਾਂਦੀ ਹਾਂ।
ਜਾਨੂ ਕਿਉਂ, ਕਿੱਥੇ ਚੱਲੇ? ਪੇਕੇ ਜਾ ਕੇ ਆਉਣੀ ਹੈ?
ਨਹੀਂ ਨਹੀਂ, ਬਸ ਅਸੀਂ ਪਿੰਡ ਹੀ ਛੱਡ ਕੇ ਜਾਂਦੇ ਹਾਂ, ਅਸੀਂ ਇਸ ਪਿੰਡ 'ਚ ਰਹਿੰਦੇ ਨਹੀਂ ਹੁਣ।
ਪਿੰਡ ਛੱਡ ਕੇ ਜਾਂਦੇ ਹੋ? ਕਿਉਂ, ਕੀ ਗੱਲ ਹੋ ਗਈ? ਕਿਸੇ ਨੇ ਕੁਝ ਕਹਿਤਾ?
ਨਾ ਨਾ, ਲੈ ਕਹਿਣਾ ਕੀ ਹੈ ਕਿਸੇ ਨੇ ਕੁਛ, ਬਾਕੀ ਤੁਹਾਨੂੰ ਲੋਕਾਂ ਦਾ ਪਤਾ ਹੀ ਆ, ਨਹੀਂ ਜੀਣ ਦਿੰਦੇ। ਮੈਨੂੰ ਤਾਂ ਕੁੜੀ ਕਰਕੇ ਡਰ ਲੱਗਦਾ, ਉਹਦੇ ਨੇ ਦੱਸਿਆ ਸੀ ਨਾ ਆ ਕੇ, ਤਾਂ ਕਰਕੇ ਮੈਂ ਤਾਂ ਬਸ ਇਸ ਪਿੰਡ 'ਚ ਰਹਿ ਕੇ ਉਹਨਾਂ ਰਾਜੀ ਨਹੀਂ ਹੈਗੀ।
ਮੇਰੀ ਗੱਲ ਸੁਣ ਮਨਿੰਦਰ, ਧੀਆਂ ਵਾਲਿਆਂ ਨੂੰ ਧੀਆਂ ਦੇ ਦੁੱਖ ਪਤਾ ਹੁੰਦਾ। ਮੈਂ ਸਮਝਦੀ ਹਾਂ ਤੇਰੀ ਟੈਨਸ਼ਨ। ਮੈਂ ਤੈਨੂੰ ਤਾਂ ਹੀ ਕਿਹਾ ਸੀ ਵੀ ਇਹਨੂੰ ਬਾਹਰ ਨਾ ਜਾਣ ਦਿਆ ਕਰ। ਕਿਸੇ ਨੂੰ ਕੀ ਪਤਾ, ਧੀਆਂ ਤਾਂ ਜੰਮਦੀਆਂ ਜਵਾਨ ਨੇ, ਨਾਲੇ ਕੱਟ ਕੱਢ ਗਈ ਹੈਗੀ। ਹੁਣ ਕਿਸੇ ਦਾ ਕਿਹੜਾ ਮੂੰਹ ਫੜ ਲਾਂਗੇ? ਲੋਕਾਂ ਦੀਆਂ ਨਜ਼ਰਾਂ ਨੂੰ ਨਹੀਂ ਰੋਕ ਸਕਦੇ ਆਪਾਂ।
ਬਸ ਤਾਂ ਹੀ ਬਾਹਰੋਂ ਵੀ ਗੱਲਾਂ ਸੁਣਨ ਨੂੰ ਮਿਲਦੀਆਂ ਨੇ ਤੇ ਘਰੋਂ ਵੀ ਗੱਲਾਂ ਸੁਣਨ ਨੂੰ ਮਿਲਦੀਆਂ ਨੇ ਕੁੜੀ ਬਾਰੇ। ਤੈਨੂੰ ਪਤਾ ਭੈਣੇ ਵੀ ਮੈਂ ਕੁੜੀ ਨੂੰ ਕਿੰਨੀ ਔਖੀ ਹੋ ਕੇ ਪਾਲਿਆ, ਤੇ ਮੈਂ ਕੁੜੀ ਨੂੰ ਗੱਲਾਂ ਖਵਾਉਣ ਲਈ ਥੋੜਾ ਪਾਲਿਆ ਵੀ ਲੋਕ ਇਹਦੇ ਇਹਦੇ ਬਾਰੇ ਗੱਲਾਂ ਕਰਨ ਤੇ ਮੈਂ ਸੁਣਾਂ।
ਮਨਿੰਦਰ, ਮੇਰੀ ਗੱਲ ਸੁਣ, ਮੈਂ ਮੰਨਦੀ ਹਾਂ ਕਦੇ ਗੁੱਸੇ 'ਚ ਮੇਰੇ ਤੋਂ ਵੀ ਵੱਧ ਘੱਟ ਕਿਹਾ ਗਿਆ ਹੋਊ। ਹਾਂ, ਮੇਰੇ ਬਾਪੂ ਨੇ ਕਹਿਤਾ ਸੀਗਾ, ਮੈਂ ਗਲਤੀ ਮੰਨਦੀ ਹੈਗੀ। ਮੇਰੀ ਗੱਲ ਸੁਣ, ਅੱਜ ਤੋਂ ਬਾਅਦ ਇਹਨੂੰ ਕੁਛ ਕੁਛ ਨਹੀਂ ਕਹਿੰਦੇ, ਘਰੇ ਖੇਡੀ ਜਾਵੇ।
ਉਹ ਨਹੀਂ।
ਦੇਖ, ਤੈਨੂੰ ਸਮਾਨ ਦੀ ਲੋੜ ਸੀ, ਟੀਵੀ ਰੱਖਤਾ, ਤੂੰ ਕਹਿੰਦੀ ਸੀ ਮੇਰੀ ਕੁੜੀ ਦਾ ਜੀ ਨਹੀਂ ਲੱਗਦਾ ਗਾ, ਵੀ ਤੁਹਾਡੇ ਜਵਾਕ ਹੈ ਨਹੀਂ। ਹੋਰ ਤੈਨੂੰ ਕਿਸੇ ਚੀਜ਼ ਦੀ ਲੋੜ ਆ, ਉਹ ਦੱਸ ਦੇ। ਤੂੰ ਹੁਣ ਐਂ ਛੱਡ ਕੇ ਜਾਵੇਂਗੀ, ਤੇਰੇ ਸਿਰ ਤੇ ਤਾਂ ਮੈਂ ਸਾਰਾ ਵਿੱਢੀ ਬੈਠੀ ਆਂ। ਨਾਲੇ ਕਿਸੇ ਤੇ ਮੈਂ ਅੱਜ ਤੱਕ ਇੰਨਾ ਭਰੋਸਾ ਨਹੀਂ ਕੀਤਾ ਜਿੰਨਾ ਮੈਂ ਤੇਰੇ ਤੇ ਕਰਦੀ ਹਾਂ।
ਮੈਂ ਸਮਝਦੀ ਹਾਂ ਜੀ, ਮੈਨੂੰ ਤੇਰੇ ਨਾਲ ਕੋਈ ਗੁੱਸਾ ਨਹੀਂ, ਤੂੰ ਤਾਂ ਮੇਰਾ ਬਹੁਤ ਕਰਦੀ ਆ। ਜਿੱਦੇ ਦੀ ਮੈਂ ਇਸ ਘਰ ਵਿੱਚ ਆਈ ਆ, ਕਦੇ ਤੂੰ ਆਪਦੇ ਜਵਾਕਾਂ ਦੇ ਕੱਪੜੇ ਲਿਆ ਕੇ ਇਹਨੂੰ ਦਿੰਦੀ ਆ, ਕਦੇ ਸਾਨੂੰ ਜਿਹੜੀ ਚੀਜ਼ ਦੀ ਲੋੜ ਹੁੰਦੀ ਆ ਉਹ ਸਾਨੂੰ ਲਿਆ ਦਿੰਦੀ ਆ। ਤੇਰੇ ਬਿਨਾਂ ਤਾਂ ਕੋਈ ਦਿੱਕਤ ਨਹੀਂ, ਬਸ ਮੇਰਾ ਨਾ ਹੁਣ ਜੀ ਨਹੀਂ ਕਰਦਾ ਇਸ ਪਿੰਡ ਵਿੱਚ ਰਹਿਣ ਨੂੰ, ਮੈਂ ਤਾਂ ਕਿਤੇ ਹੋਰ ਕੰਮ ਲੱਭ ਲੂੰ, ਕਿਸੇ ਹੋਰ ਪਿੰਡ ਵਗ ਜੂੰਗੀ।
ਮੇਰੀ ਗੱਲ ਸੁਣ, ਜਿੱਥੇ ਵੀ ਜਾਵੇਂਗੀ ਸਾਹਮਣਾ ਤਾਂ ਇਹ ਚੀਜ਼ਾਂ ਦਾ ਤੈਨੂੰ ਕਰਨਾ ਹੀ ਪੈਣਾ ਗਾ। ਲੋਕਾਂ ਦੀ ਸੋਚ ਬਦਲ ਦੇਂਗੀ? ਨਹੀਂ ਨਾ। ਨਾਲੇ ਮੈਨੂੰ ਵੀ ਪਤਾ, ਜੇ ਇਕੱਲੀ ਜਨਾਨੀ ਕਿਤੇ ਜਾਂਦੀ ਹੈ ਨਾ, ਬਹੁਤ ਕੁਝ ਸਹਿਣਾ ਪੈਂਦਾ ਗਾ।
ਦੀਦੀ, ਕਈ ਗੱਲਾਂ ਤੋਂ ਨਾ ਡਰ ਲੱਗਦਾ, ਬਸ ਮੈਂ ਤੈਨੂੰ ਦੱਸ ਨਹੀਂ ਸਕਦੀ ਮੈਨੂੰ।
ਬਿਨਾਂ ਦੱਸੇ ਵੀ ਮੈਂ ਕਈ ਗੱਲਾਂ ਸਮਝ ਜਾਂਦੀ ਹਾਂ, ਮੈਂ ਇੰਨੀ ਵੀ ਭੋਲੀ ਹੈ ਨੀ ਗੀ। ਮੇਰੀ ਗੱਲ ਸੁਣ, ਜੇ ਤੈਨੂੰ ਕੋਈ ਪ੍ਰੋਬਲਮ ਆ ਤਾਂ ਮੈਨੂੰ ਦੱਸ, ਪਰ ਤੂੰ ਜਾਣਾ ਨਹੀਂ ਹੈਗਾ ਗਾ। ਕਿਸੇ ਚੀਜ਼ ਦੀ ਲੋੜ ਹੈ? ਹਾਂ ਚੱਲ, ਮੈਂ ਗੁੱਸੇ 'ਚ ਕੁਝ ਵੀ ਕਹਿ ਦਿੰਦੀ ਆ, ਉਹ ਮੇਰਾ ਪੰਜ ਚਾਰ ਮਿੰਟ ਦਾ ਗੁੱਸਾ ਹੁੰਦਾ, ਉਹਦਾ ਕਰਿਆ ਨਾ ਕਰ। ਤੈਨੂੰ ਵੀ ਪਤਾ ਮੈਂ ਮਨ 'ਚ ਗੱਲ ਰੱਖਦੀ ਨਹੀਂ ਹੈਗੀ।
ਨਹੀਂ ਭੈਣੇ, ਨਹੀਂ ਗੁੱਸਾ ਕਰਦੀ ਤੇਰਾ, ਮੈਨੂੰ ਪਤਾ ਸਾਰੇ ਤੈਨੂੰ ਭੈੜੀ ਭੈੜੀ ਕਹਿੰਦੇ, ਪਰ ਤੂੰ ਹੈ ਹੀ ਨਹੀਂ ਭੈੜੀ, ਐ ਤਾਂ ਤੂੰ ਬਹੁਤ ਚੰਗੀ ਐ ਦਿਲ ਦੀ ਹੈ। ਸਾਡਾ ਤੂੰ ਇੰਨਾ ਕਰਦੀ ਐ, ਚੱਲ ਗੁੱਸੇ ਚ ਕਿਹਾ ਵੀ ਜਾਂਦਾ ਹੁੰਦਾ ਨਾ, ਕਹਾਇਆ ਵੀ ਜਾਂਦਾ ਹੁੰਦਾ।
ਨਹੀਂ ਮਨਿੰਦਰ, ਕਈ ਗੱਲਾਂ ਹੁੰਦੀਆਂ ਨੇ ਜ਼ਿੰਦਗੀ ਦੀਆਂ ਜਿਹੜੀਆਂ ਕਿਸੇ ਨੂੰ ਨਹੀਂ ਪਤਾ ਹੁੰਦਾ। ਸਾਰਿਆਂ ਨੂੰ ਗੁੱਸਾ ਦਿੰਦਾ, ਪਰ ਅਸਲ ਸੱਚਾਈ ਕਿਸੇ ਨੂੰ ਦੀਂਹਦੀ ਨਹੀਂ ਹੁੰਦੀ।
ਇਹ ਤਾਂ ਹੈ ਭੈਣੇ। ਚੱਲ ਤੂੰ ਐਂ ਕਹਿੰਦੀ ਆ।
ਚੱਲ ਮੈਨੂੰ ਐਂ ਦੱਸ, ਠੀਕ ਹੈ, ਤੇਰੀ ਕੁੜੀ ਨੂੰ ਕੋਈ ਪ੍ਰੋਬਲਮ ਆ ਉਹ ਮੈਨੂੰ ਦੱਸ ਦੇ, ਤੈਨੂੰ ਕੋਈ ਪ੍ਰੋਬਲਮ ਆ ਉਹ ਮੈਨੂੰ ਦੱਸ ਦੇ। ਹਾਂ, ਜੇ ਕੋਈ ਤੈਨੂੰ ਬਾਹਰੋਂ ਕੁਛ ਕਹਿੰਦਾ ਘਰੇ ਆ ਕੇ, ਉਹਦੀ ਜ਼ਿੰਮੇਵਾਰ ਮੈਂ ਆ।
ਨਹੀਂ ਨਹੀਂ ਭੈਣੇ, ਕੋਈ ਕੁਛ ਨਹੀਂ ਕਹਿੰਦਾ, ਬਸ ਮੈਂ ਤਾਂ ਉਸ ਗੱਲ ਤੋਂ ਹੀ ਡਰ ਗਈ ਸੀ। ਮੈਂ ਨਹੀਂ ਚਾਹੁੰਦੀ ਵੀ ਕੁੜੀ ਇੱਥੇ ਰਹਿ ਕੇ ਡਰ ਡਰ ਕੇ ਰਹੇ।
ਮੇਰੀ ਗੱਲ ਸੁਣ ਪੁੱਤ, ਤੂੰ ਬਾਹਰ ਨਾ ਜਾਇਆ ਕਰ। ਅੱਜ ਕੱਲ ਨਾ ਆਪਾਂ ਜ਼ਮਾਨੇ ਨਾਲ ਨਹੀਂ ਲੜ ਸਕਦੇ ਗੇ, ਖਾਸ ਕਰਕੇ ਕੁੜੀਆਂ।
ਭੈਣੇ, ਫਿਰ ਕੁੜੀਆਂ ਨੂੰ ਘਰੇ ਬਿਠਾ ਕੇ ਰੱਖੀ, ਕੁੜੀਆਂ ਨੂੰ ਬਾਹਰ ਪੜ੍ਹਨ ਵੀ ਨਾ ਭੇਜੀਏ, ਖੇਡਣ ਵੀ ਨਾ ਭੇਜੀਏ, ਉਹਨਾਂ ਨੂੰ ਤਾੜ ਕੇ ਰੱਖ ਲਈਏ ਅੰਦਰ ਕਿ ਏਦਾਂ ਜੇ ਆਪਾਂ ਕੁੜੀਆਂ ਨੂੰ ਕਹੀ ਜਾਵਾਂਗੇ ਪੁੱਤ ਤੁਸੀਂ ਬਾਹਰ ਨਹੀਂ ਜਾਣਾ, ਫਿਰ ਕਿਵੇਂ ਲੜਨਾ ਸਿੱਖਣਗੀਆਂ?
ਮੈਂ ਤੈਨੂੰ ਇਹ ਨਹੀਂ ਕਹਿ ਰਹੀ ਵੀ ਇਹਨੂੰ ਬਾਹਰ ਨਾ ਭੇਜ, ਪਰ ਬਾਹਰ ਦੀ ਦੁਨੀਆਦਾਰੀ ਬਾਰੇ ਪਹਿਲਾਂ ਇਹਨੂੰ ਸਮਝਾ। ਤੈਨੂੰ ਦੱਸਦੀ ਕੀ ਆ, ਕੁਛ ਨਹੀਂ ਦੱਸਿਆ ਇਹਨੂੰ ਕਦੇ ਤੂੰ ਦੱਸਿਆ ਕੁਛ? ਪਰ ਤੂੰ ਇਹਨਾਂ ਨੇ ਇਹਦੇ ਜਦੋਂ ਸਵਾਲਾਂ ਜਵਾਬਾਂ ਦੇ ਇਹਨੂੰ ਮੋੜ ਤੋੜ ਨਹੀਂ ਦੇਂਗੀ, ਇਹਨੂੰ ਕਿਵੇਂ ਪਤਾ ਲੱਗੂ ਦੁਨੀਆਦਾਰੀ ਬਾਰੇ? ਤੂੰ ਇਹਨੂੰ ਕੁਛ ਦੱਸ ਹੀ ਨਹੀਂ ਰਹੀ। ਮੇਰੇ ਕੋਲ ਕਿੰਨੇ ਵਾਰੀ ਬੈਠੀ ਆ, ਪਰ ਇਹ ਦੁਨੀਆ 'ਚ ਕੁਛ ਜੀ ਨਹੀਂ ਰਹੀ। ਇਹ ਤਾਂ ਬੱਚਿਆਂ ਵਾਲੀ ਮੱਤ ਆ ਜਮੀ। ਕੁੜੀ ਨੂੰ ਸਭ ਕੁਛ ਦੱਸਣਾ ਪੈਂਦਾ ਗਾ।
ਗੱਲ ਤਾਂ ਤੇਰੀ ਵੀ ਠੀਕ ਹੈ ਭੈਣੇ। ਚੱਲ ਕੋਈ ਨਾ, ਇਹਨੂੰ ਤਾਂ ਮੈਂ ਸਾਰਾ ਕੁਛ ਸਿਖਾਉਂਗੀ, ਫਿਰ ਇਹਨੂੰ ਘਰੋਂ ਬਾਹਰ ਕੱਢੂੰਗੀ। ਚੱਲ ਜੇ ਤੂੰ ਵੀ ਇੰਨਾ ਕਹਿਣੀ ਆ ਤੇ ਮੈਂ ਨਹੀਂ ਜਾਂਦੀ, ਮੈਂ ਹੋਰ ਪਿੰਡ ਵੀ ਕੰਮ ਲੱਭਣਾ ਹੀ ਆ। ਸਹੀ ਗੱਲ ਆ, ਹੁਣ ਆਪਣੀ ਵਧੀਆ ਬਣੀ ਆ, ਮੈਂ ਨਹੀਂ ਜਾਂਦੀ ਕਿਸੇ ਪਾਸੇ, ਮੈਂ ਇੱਥੇ ਹੀ ਰਹੂੰਗੀ ਬਸ।
ਚੱਲ ਠੀਕ ਆ, ਤੇ ਮੇਰੇ ਬਾਪੂ ਵਾਲੀ ਗੱਲ ਦੀ ਮੈਂ ਮਾਫੀ ਮੰਗਦੀ ਆ ਵੀ ਅੱਗੇ ਤੋਂ।
ਨਾ ਨਾ ਨਾ, ਕੋਈ ਗੱਲ ਨਹੀਂ, ਉਹ ਤਾਂ ਜੇ ਤੁਹਾਡੇ ਕੁਛ ਲੱਗਦੇ ਸਾਡੇ ਚ ਬਾਪੂ ਜੀ ਨੇ, ਫਿਰ ਕੀ ਕੁਛ ਕਹਿ ਦਿੰਦੇ ਨੇ। ਬਾਕੀ ਭੈਣੇ, ਮੈਂ ਤਾਂ ਹੀ ਕਹਿੰਦੀ ਸੀ ਵੀ ਜੇ ਕੁੜੀ ਕਿਸੇ ਚੀਜ਼ ਨੂੰ ਜਿਵੇਂ ਉਹਦੇ ਫੋਨ ਚੱਕ ਲਿਆ ਸੀ, ਖੇਡੀ ਜਾਂਦੀ ਸੀਗੀ, ਚੱਲ ਇਹ ਤਾਂ ਮੈਂ।
ਭੈਣੇ, ਇਹ ਗੱਲਾਂ ਦਾ ਮੈਨੂੰ ਨਹੀਂ ਪਤਾ ਲੱਗਦਾ ਗਾ। ਜਿਵੇਂ ਮੇਰੇ ਪਿਓ ਨੇ ਮੈਨੂੰ ਕਹਿਤਾ ਮੈਂ ਉਵੇਂ। ਮੇਰੀ ਗੱਲ ਸੁਣ, ਮੈਂ ਤਾਂ ਨਹੀਂ ਇਹਨੂੰ ਕੁਛ ਕਹਿ, ਮੈਂ ਤਾਂ ਤੈਨੂੰ ਕੁਛ ਕਿਹਾ ਸੀ?
ਨਹੀਂ।
ਮੇਰੀ ਗੱਲ ਸੁਣ, ਦੱਸ ਦਈਦਾ ਹੁੰਦਾ ਗਾ। ਪਰ ਇਹ ਆ, ਕਈ ਵਾਰੀ ਬੰਦੇ ਨੂੰ ਨਹੀਂ ਪਤਾ ਲੱਗਦਾ, ਜਿਹੜੀ ਚੀਜ਼ ਆਪਾਂ ਦੇਖ ਲੈਂਦੇ ਹਾਂ ਉਹ ਨਹੀਂ ਹੁੰਦੀ, ਬੰਦੇ ਨੂੰ ਗੁੱਸਾ ਆ ਜਾਂਦਾ ਗਾ। ਤੇ ਨਾਲੇ ਕੰਮ ਤੂੰ ਹੀ ਕਰਿਆ ਕਰ, ਤੇ ਮੈਂ ਤੈਨੂੰ ਵਾਰ-ਵਾਰ ਇਹੀ ਗੱਲ ਕਹਿੰਦੀ ਆ, ਪਰ ਕੋਈ ਵੀ ਕੰਮ ਹੋਵੇ ਮੈਂ ਨਾ ਤੂੰ ਮੈਨੂੰ ਕਹਿ ਦਿਆ ਕਰ, ਮੇਰੇ ਘਰ ਦੇ ਨੂੰ ਨਾ ਕਹੀਂ।
ਠੀਕ ਹੈ ਭੈਣੇ। ਨਹੀਂ ਨਹੀਂ ਭੈਣੇ, ਮੈਂ ਤਾਂ ਕਿਉਂ ਉਹਨਾਂ ਨੂੰ ਕਹੂੰਗੀ, ਮੈਂ ਤਾਂ ਤੁਹਾਨੂੰ ਹੀ ਕਹੂੰਗੀ। ਜੇ ਕੁਛ ਤੁਸੀਂ ਆਹ ਤਾਂ ਆਪਦੀ ਮਰਜ਼ੀ ਨਾਲ ਇੰਨਾ ਕੁਛ ਧਰ ਗਏ, ਮੈਂ ਤਾਂ ਇਹ ਵੀ ਨੀ ਤੁਹਾਨੂੰ ਕਿਹਾ ਸੀਗਾ।
ਨਹੀਂ ਚੱਲ ਕੋਈ ਨਾ, ਉਧਰ ਵੀ ਪਿਆ ਹੀ ਸੀ, ਇੱਥੇ ਕਿਹੜਾ ਘੱਟ ਜੂਗਾ। ਚੱਲ ਠੀਕ ਆ, ਮੈਂ ਜਾਂਦੀ ਆ, ਤੂੰ ਆ ਜੀ, ਠੀਕ ਆ।
ਠੀਕ ਹੈ ਭੈਣੇ, ਆਉਂਦੀ ਹਾਂ।
ਪਾਪਾ, ਜੋ ਗਲਤ ਹੈ ਨਾ ਉਹ ਗਲਤ ਹੈ। ਮੈਂ ਤੋਂ ਬਿਨਾਂ ਪੁੱਛੇ ਉਹਨਾਂ ਨੇ ਤੁਹਾਨੂੰ ਐਡੀ ਵੱਡੀ ਸਲਾਹ ਦਿੱਤੀ ਤੇ ਉਹਨਾਂ ਨੇ ਇੱਕ ਵਾਰ ਨਹੀਂ ਸੋਚਿਆ ਕਿ ਮੇਰਾ ਘਰ ਖਰਾਬ ਹੋਊਗਾ।
ਪੁੱਤ, ਤੇਰਾ ਘਰ ਕਿੱਥੇ ਖਰਾਬ ਹੋ ਰਿਹਾ? ਅਸੀਂ ਤੇਰੇ ਨਾਲ ਨਹੀਂ? ਮੈਂ ਕਦੇ ਤੈਨੂੰ ਇਹ ਗੱਲ ਕਹੀ ਹੈ ਵੀ ਤੂੰ ਇਸ ਘਰ ਚੋਂ ਚਲੀ ਜਾ? ਤੇਰੀ ਮਾਂ ਨੇ ਇਹ ਗੱਲ ਆਖੀ ਹੈ ਵੀ ਤੂੰ ਇਸ ਘਰ ਚੋਂ ਚਲੀ ਜਾ? ਨਾ ਤੈਨੂੰ ਰੱਬ ਹੀ ਆਖੇ। ਫਿਰ ਤੇਰਾ ਘਰ ਤਾਂ ਖਰਾਬ ਹੀ ਨਾ ਹੋਇਆ।
ਪਾਪਾ, ਤੁਸੀਂ ਤਾਂ ਨਹੀਂ ਕਿਹਾ, ਪਰ ਮੈਂ
ਚੁੱਪ ਚੁੱਪ ਚੁੱਪ, ਤੂੰ ਰੋ ਨਾ ਪੁੱਤ। ਦੇਖ, ਤੂੰ ਐਂ ਕਰੇਂਗੀ ਤਾਂ ਫਿਰ ਤਾਂ ਹੈ।
ਤੈਨੂੰ ਤੈਨੂੰ ਹੀ ਵਹਿਮ ਹੋ ਗਿਆ ਕਿਸੇ ਗੱਲ ਦਾ ਪੁੱਤ, ਇੰਨੀ ਗੱਲ ਨਹੀਂ ਤੈਨੂੰ ਲਾਈ ਦੀ ਹੁੰਦੀ। ਮੇਰੀ ਗੱਲ ਸੁਣ, ਜੇ ਆਪਦੇ ਧੀ ਪੁੱਤ ਦਾ ਆਪਾਂ ਮਾੜਾ ਕਰਾਂਗੇ ਤਾਂ ਕਿਹਦਾ ਕਰਾਂਗੇ? ਆਪਦਾ ਹੀ ਕਰਾਂਗੇ। ਆਪਦਾ ਕੌਣ ਮਾੜਾ ਸੋਚਦਾ ਹੁੰਦਾ ਹੈ? ਮੈਨੂੰ ਐਂ ਦੱਸ, ਉਹਨਾਂ ਨੂੰ ਜੇ ਕੋਈ ਗੱਲ ਵਧੀਆ ਲੱਗੀ ਤਾਂ ਉਹਨਾਂ ਨੇ ਸਾਨੂੰ ਆਹ ਸਲਾਹ ਦਿੱਤੀ।
ਦੇਖ, ਮਾਵਾਂ ਕਦੇ ਨਾ ਕਦੇ ਵੀ ਕਮਾਵਾਂ ਨਹੀਂ ਹੁੰਦੀਆਂ, ਠੀਕ ਹੈ ਨਾ? ਮਾਵਾਂ ਕਦੇ ਵੀ ਕਿਸੇ ਦਾ ਮਾੜਾ ਨਹੀਂ ਸੋਚਦੀਆਂ ਤੇ ਨਾ ਹੀ ਭੈਣ ਜੀ ਨੇ ਤੇਰੇ ਬਾਰੇ ਮਾੜਾ ਸੋਚਿਆ।
ਮੰਮੀ, ਜੇ ਉਹ ਕੁੜੀ ਦੀ ਨੀਅਤ ਬਦਲ ਜਾਂਦੀ ਫਿਰ?
ਹਾਂ ਪੁੱਤ।
ਓਹੋ ਪੁੱਤ, ਜਦੋਂ ਮੈਂ ਬੈਠਾ ਸੀ, ਤੂੰ ਸਾਡੀ ਤਾਂ ਗੱਲ ਸੁਣ। ਹੈਂ।
ਕਿਉਂ ਬਦਲ ਜੂ?
ਦੇਖ ਆ, ਮੈਂ ਤੇਰੇ ਮੂਹਰੇ ਮਾਫੀ ਮੰਗਦਾ, ਮੈਂ ਕਹਿੰਦਾ ਠੀਕ ਹੈ ਵੀ ਮੈਂ ਮੇਰੇ ਤੋਂ ਗਲਤੀ ਹੋਈ ਹੈ, ਚਲੋ ਮੈਂ ਮੰਨਦਾ, ਪਰ ਤੂੰ ਪੁੱਤ ਸਾਨੂੰ ਮੌਕਾ ਤਾਂ ਦੇ। ਦੇਖ ਸਾ ਹੁਣ ਤਾਂ ਬਾਗੀ, ਹੁਣ ਤਾਂ ਸਮਝ ਸਾਰਾ ਕੁਝ ਨਿਬੜ ਗਿਆ, ਹੁਣ ਮਿੱਟੀ ਪਾ ਦੇ, ਖਹਿੜਾ ਛੁੱਟ ਗਿਆ।
ਖੜਾ ਛੁੱਟਿਆ।
ਹੁਣ ਬਸ ਅੱਗੇ ਦੇਖੋ ਪਰਮਾਤਮਾ ਆਪਣੇ ਕ- ਕੋਲ ਕਿਵੇਂ ਆਪਣੀ ਉਹ ਕਰਦਾ, ਠੀਕ ਹੈ ਨਾ? ਦੇਖ ਪੁੱਤ ਬਣ ਕੇ ਤੂੰ ਇੰਨਾ ਨਾ ਤੂੰ ਐ ਕਰ, ਜਦੋਂ ਹਾਏ ਰੋਏਂਗੀ, ਐ ਗੱਲ ਕਰੇਂਗੀ ਤਾਂ ਫਿਰ ਘਰ ਦੇ ਵਿੱਚ ਤਾਂ ਉਹੀ ਗੱਲ ਹੈ, ਸ਼ਾਂਤੀ ਰਹੂਗੀ।
ਪਾਪਾ, ਤੁਸੀਂ ਲੱਖ ਕਹੀ ਜਾਓ, ਪਰ ਮੈਂ ਦਿਮਾਗ 'ਚੋਂ ਇਹ ਗੱਲ ਨਹੀਂ ਕੱਢ ਸਕਦੀ ਵੀ ਮੰਮੀ ਵਰਗਿਆਂ ਨੇ ਇੱਕ ਵਾਰ ਨਹੀਂ ਸੋਚਿਆ ਮੇਰੇ ਬਾਰੇ ਕਿ ਮੇਰੇ ਦਿਲ ਤੇ ਕੀ ਬੀਤੂਗੀ। ਇੰਨਾ ਵੱਡਾ ਫੈਸਲਾ ਲੈਣਾ ਸੀ, ਮੇਰੇ ਨਾਲ ਇੱਕ ਵਾਰੀ ਗੱਲ ਤਾਂ ਕਰ ਲੈਂਦੇ।
ਪੁੱਤ, ਪਹਿਲਾਂ ਗੱਲ ਤਾਂ ਧੀਏ ਤੇਰੇ ਨਾਲ ਹੀ ਸ਼ੁਰੂ ਕੀਤੀ ਸੀ ਲਾਡੀ ਦਾ ਵਿਆਹ ਕਰਨ ਦੀ, ਪਰ ਤੈਨੂੰ ਨਹੀਂ ਚੰਗਾ ਲੱਗਿਆ, ਅਸੀਂ ਵੀ ਤੈਨੂੰ ਧੱਕਾ ਨਹੀਂ ਕੀਤਾ। ਸਾਨੂੰ ਫਿਰ ਐਂ ਜੇ ਲੱਗਿਆ ਵੀ ਚਲੋ ਇਹ ਸਲਾਹ ਵੀ ਵਧੀਆ ਲੱਗੀ।
ਦੇਖ ਤੇਰੇ ਤੇਰੇ ਨਾਲ ਧੱਕਾ ਨਹੀਂ ਕੀਤਾ ਉਸ ਗੱਲ ਤੇ, ਤੇਰੀ ਮੰਨੀ ਨਾ ਸੀ, ਆਪਾਂ ਤਾਂ ਲਾਡੀ ਦਾ ਦੂਜਾ ਵਿਆਹ ਨਹੀਂ ਕੀਤਾ। ਦੇਖ ਮੇਰੀ ਗੱਲ ਸੁਣ, ਮੈਂ ਤੈਨੂੰ ਸਹੀ ਕਿਹਾ ਨਾ? ਫਿਰ ਫਿਰ ਤੂੰ ਵੀ ਤਾਂ ਹੁਣ ਸਾਡੀ ਗੱਲ ਸੁਣ, ਤੂੰ ਤਾਂ ਸਾ ਹੁਣ ਆਪਣੀ ਮਾਂ ਤੇ ਗੁੱਸਾ ਕਰੀ ਜਾਏਂਗੀ, ਮਾਂ ਪਿਓ ਤੇ ਕੌਣ ਗੁੱਸਾ ਕਰਦਾ? ਨਾਲੇ ਉਹਨਾਂ ਨੇ ਤੇਰਾ ਵਸਾਉਣ ਖਾਤਰ ਕੀਤਾ ਭਾਈ, ਉਹ ਝਾੜਨਾ ਨਹੀਂ ਹੈਗਾ।
ਚਲੋ ਨਿਆ ਨਿਆਣੀ ਹੈ, ਕੋਈ ਗੱਲ ਨੀ, ਗੁੱਸਾ ਆਈ ਜਾਂਦਾ।
ਗੁੱਸਾ ਤਾਂ ਆ ਜਾਂਦਾ, ਹੁਣ ਮੈਂ ਮੈਨੂੰ ਵੀ ਤਾਂ ਕਿੰਨਾ ਗੁੱਸਾ ਆਉਂਦਾ, ਮੈਂ ਕਿਹਦੇ ਤੇ ਕੱਢਾਂ?
ਚਲੋ ਕੋਈ ਨਾ, ਤੁਸੀਂ ਵੀ ਸ਼ਾਂਤ ਰਹੋ।
ਪਾਪਾ ਜੀ, ਤੁਸੀਂ ਤਾਂ ਕਹਿ ਰਹੇ ਹੋ, ਪਰ ਮੈਂ ਕਿਵੇਂ ਬਰਦਾਸ਼ਤ ਕਰਾਂ? ਤੁਸੀਂ ਇੱਕ ਵਾਰ ਨਹੀਂ ਸੋਚਿਆ, ਮੇਰੇ ਹਿੱਕ ਤੇ ਲਿਆ ਕੇ ਸੱਪ ਧਰਤਾ ਤੁਸੀਂ। ਮੇਰੇ ਦਿਲ ਤੇ ਕੀ ਬੀਤੂਗੀ ਇਹ ਤਾਂ ਨਹੀਂ ਸੋਚਿਆ ਨਾ ਤੁਸੀਂ ਇੱਕ ਵਾਰ ਵੀ।
ਉਹ ਭਾਈ ਕਿਹੜਾ ਸੱਪ? ਤੂੰ ਮਾੜਾ ਮੋਟਾ ਤਾਂ ਦੇਖ ਕੇ ਬੋਲ, ਤੇਰੇ ਪਿਓ ਵਰਗਾ ਮੈਂ।
ਪਰ ਤੁਸੀਂ ਤਾਂ ਇੱਕ ਵਾਰ ਨਹੀਂ ਸੋਚਿਆ ਨਾ, ਤੁਸੀਂ ਤਾਂ ਲਾਡੀ ਵਾਸਤੇ ਦੂਜੀ ਔਰਤ ਲਿਆਏ।
ਤੁਸੀਂ ਚੁੱਪ ਕਰੋ ਜੀ, ਜਾਓ ਤੁਸੀਂ।
ਕਿਵੇਂ ਬਰਦਾਸ਼ਤ ਕਰਾਂ ਮੈਂ?
ਧੀਏ, ਲਾਡੀ ਵਾਸਤੇ ਜੇ ਔਰਤ ਲਿਆਂਦੀ ਹੁੰਦੀ ਨਾ ਤਾਂ ਵਿਆਹ ਕੇ ਲੈ ਕੇ ਆਉਂਦੇ ਅਸੀਂ, ਘਾਟ ਨਹੀਂ ਸੀ ਕਾਸੇ ਦੀ। ਤੂੰ ਮਾੜਾ ਮੋਟਾ ਸੋਚ, ਕਿਉਂ ਨਹੀਂ ਸੋਚਦੀ? ਆਪਦੇ ਪਿਓ ਨੂੰ ਤੂੰ ਕੀ ਕੁਛ ਬੋਲੀ ਜਾਂਦੀ ਹੈ? ਹੈ ਉਹਦੇ ਵੀ ਤਾਂ ਦਿਲ ਤੇ ਕੀ ਬੀਤਦੀ ਹੈ। ਇੱਕ ਬੱਚਾ ਹੈ ਸਾਡੇ, ਅੱਗੇ ਸਾਨੂੰ ਵੀ ਤਾਂ ਦੀਵੇ ਨਾਲ ਬੱਤੀ ਲੱਗਣੀ ਚਾਹੀਦੀ ਹੈ। ਅਸੀਂ ਸੋਡੇ ਮਾਰੇ ਹੀ ਸਾਰਾ ਕੁਛ ਕਰੀ ਜਾਂਦੇ ਆ, ਤੁਸੀਂ ਤੇ ਹਜੇ ਵੀ ਸਾਨੂੰ ਦੋਸ਼ ਦੇਈ ਜਾਂਦੇ ਹੋ।
ਜਾਂ ਤਾਂ ਫਿਰ ਤੁਸੀਂ ਇਹੀ ਸੋਚਿਆ ਸੀ ਵੀ ਇਹ ਇਸ ਘਰੋਂ ਚੱਲ ਜੇ ਫਿਰ ਅਸੀਂ ਲਿਆਵਾਂਗੇ, ਤੇ ਉਹੀ ਗੱਲ ਹੋਈ ਆ। ਜਦੋਂ ਦੀ ਮੈਂ ਇਸ ਘਰੋਂ ਗਈ ਆ, ਤੁਸੀਂ ਉਸ ਤੋਂ ਬਾਅਦ ਉਹਨੂੰ ਲੈ ਆਏ। ਜੇ ਮੈਂ ਨਾ ਆਉਂਦੀ ਤਾਂ ਪਤਾ ਨਹੀਂ ਇੱਥੇ ਕੀ ਕੁਝ ਹੋਣਾ ਸੀ।
ਧੀਏ, ਇਹ ਇਲਜ਼ਾਮ ਨਾ ਲਾ। ਸਾਨੂੰ ਤਾਂ ਪਹਿਲੇ ਹੀ ਬਹੁਤ ਰੱਬ ਨੇ ਨੀਵੇਂ ਥਾਵੇਂ ਖੜਾਤਾ। ਸਾਡੇ ਕੋਲ ਸਭ ਕੁਝ ਹੁੰਦਿਆਂ ਹੋਇਆ ਅਸੀਂ ਫੇਰ ਵੀ ਮੂੰਹ ਤੇ ਘੜੇ ਪਾਣੀ ਭਰਨ ਨੂੰ ਤਿਆਰ ਆ ਕਿ ਰੱਬ ਸਾਨੂੰ ਇੱਕ ਪੁੱਤ ਦੇ ਦੇਵੇ। ਹੈ ਅਸੀਂ ਤਾਂ ਕਹਿੰਦੇ ਸਾਡਾ ਬੰਸ ਅੱਗੇ ਵਧੇ, ਪਰ ਸਾਨੂੰ ਕੀ ਪਤਾ ਸੀ ਵੀ ਸਾਡੇ ਨਾਲ ਆਹ ਕੁਛ ਬਣੂ। ਐਡੀਆਂ ਵੱਡੀਆਂ ਜਾਇਦਾਦਾਂ, ਐਡੇ ਐਡੇ ਕਾਰੋਬਾਰ ਕੀ ਕੰਮ ਆਉਣੇ ਪੁੱਤ ਔਲਾਦ ਤੋਂ ਬਿਨਾਂ।
ਧੋਖਾ ਤਾਂ ਮੇਰੇ ਨਾਲ ਹੋਇਆ ਮੰਮੀ, ਮੈਨੂੰ ਪਤਾ ਸਭ ਨੇ ਮੇਰੇ ਨਾਲ ਧੋਖਾ ਕੀਤਾ, ਕਿਸੇ ਨੇ ਕੋਈ ਕਸਰ ਨਹੀਂ ਛੱਡੀ, ਇੱਕ ਵਾਰ ਨਹੀਂ ਸੋਚਿਆ ਵੀ ਮੇਰੇ ਦਿਲ ਤੇ ਕੀ ਬੀਤੂਗੀ।
ਪੁੱਤ
ਮੈਂ ਕਿਵੇਂ ਬਰਦਾਸ਼ਤ ਕਰੂੰਗੀ ਲਾਡੀ ਨੂੰ ਕਿਸੇ ਹੋਰ ਨਾਲ?
ਇਹ ਤੈਨੂੰ ਵਹਿਮ ਹੈ, ਉਹ ਕੁਛ ਟਾਈਮ ਦੀ ਗੱਲ ਸੀ, ਬੱਚਾ ਹੋ ਜਾਣਾ ਸੀ, ਆਪਾਂ ਆਪਣਾ ਬੱਚਾ ਲੈ ਲੈਣਾ ਸੀ, ਅਗਲੀ ਨੇ ਜਾਣਾ ਸੀ ਘਰੋਂ। ਉਹ ਕਿਹੜਾ ਪੱਕੇ ਤੌਰ ਤੇ ਲਿਆਂਦੀ ਸੀ?
ਇੰਨੇ ਪੈਸੇ ਨੂੰ ਦੇਖ ਕੇ ਨਾ ਮੰਮੀ ਕਿਸੇ ਦੀ ਵੀ ਨੀਅਤ ਬਦਲ ਸਕਦੀ ਆ। ਨਾਲੇ ਉਹ ਤਾਂ ਮੈਂ ਪਹਿਲੇ ਦਿਨ ਹੀ ਦੇਖ ਲਈ ਸੀ ਜਦੋਂ ਆਈ ਸੀ।
ਫਿਰ ਹੁਣ ਤਾਂ ਖਹਿੜਾ ਛੁੱਟ ਗਿਆ ਨਾ। ਨਾਲੇ ਉਹ ਤੇ ਡੈਡੀ ਜੀ ਦਾ ਪਤਾ ਨਹੀਂ ਕੀ ਹਾਲ ਹੋਣਾ ਵਿਚਾਰੇ ਦਾ। ਸਰ ਨਾਲੇ ਪਤਾ ਹੈ ਤੁਹਾਨੂੰ ਵੀ ਕਿੰਨੀ ਉਹਨਾਂ ਨੂੰ ਟੈਨਸ਼ਨ ਰਹਿੰਦੀ ਹੈ, ਕਿਉਂ ਬਾਰ-ਬਾਰ ਟੈਨਸ਼ਨ ਦਿੰਦੇ ਹੁੰਦੇ ਹੋ ਧੀਓ? ਮਾੜਾ ਮੋਟਾ ਤਾਂ ਇਹ ਸੋਚ ਲੈ ਵੀ ਦੇਖ ਲਾਡੀ ਤੇ ਕੀ ਬੀਤਦੀ ਹੈ, ਤੁਹਾਡੇ ਪਿਓ ਤੇ ਕੀ ਬੀਤਦੀ ਹੈ। ਅਸੀਂ ਵੀ ਤਾਂ ਬੈਠੇ ਆ ਨਾ ਕੁਛ ਸੋਚ ਕੇ ਵੀ ਸਾਡਾ ਕੋਈ ਘਰ-ਬਾਰ ਅੱਗੇ ਵਧੇ ਦੇ। ਪਤਾ ਨਹੀਂ ਕੀ ਤੁਹਾਡੇ ਦਿਮਾਗ 'ਚ ਬਣਿਆ ਹੋਇਆ। ਮੈਂ ਬਹੁਤ ਸਮਝਾ ਲਿਆ ਮਿੱਠ ਤੇ ਪਿਆਰ ਨਾਲ, ਧੀਏ ਤੇਰੇ ਖਾਨੇ ਗੱਲ ਨਹੀਂ ਬਣਦੀ। ਜਦੋਂ ਤੇਰੀ ਮਾਂ ਨੇ ਵੀ ਤੈਨੂੰ ਸਮਝਾ ਲਿਆ, ਤੂੰ ਫੇਰ ਵੀ ਨਹੀਂ। ਚਲ ਮੈਂ ਤਾਂ ਸੱਸ ਹਾਂ, ਤੇਰੀ ਮਰਜ਼ੀ ਹੈ ਧੀਏ, ਮੈਂ ਤਾਂ ਕੁਛ ਨਹੀਂ ਕਹਿ ਸਕਦੀ।
ਮਰਜ਼ੀ ਕਰ ਲਓ ਇਹਨਾਂ ਦਾ, ਇਹ ਫੇਰ ਵੀ ਨਹੀਂ ਕਦਰ ਪਾਉਂਦਾ ਹੈਗਾ ਨੂੰ। ਚੱਲ ਛੱਡ ਜਾਂਦੇ।
ਕੀ ਹੋਇਆ ਧੀਏ, ਬੁੜਬੁੜ ਕਰੀ ਜਾਨੀ ਐ?
ਹੋਰ ਕੀ ਕਰਾਂ ਮੈਂ, ਕਿਹੜੇ ਖੂਹ 'ਚ ਛਾਲ ਮਾਰਾਂ ਬਾਪੂ, ਤੂੰ ਦੱਸ ਦੇ।
ਕਿ ਖੂਹ ਛਾਲ ਕਿਉਂ ਮਾਰਨੀ ਐ? ਚੰਗੀ ਭਲੀ ਤਾਂ ਹੈ।
ਆਹ ਦੇਖ ਲੈ, ਮੈਂ ਮਨਿੰਦਰ ਨੂੰ ਕਿੰਨਾ ਚੰਗਾ ਸਮਝਦੀ ਸੀਗੀ, ਅੱਜ ਪਤਾ ਨਹੀਂ ਕੀ ਗੱਲ ਉਹਦੇ ਜੁੱਲੀ ਬਿਸਤਰਾ ਬੰਨੀ ਜਾਂਦੀ ਹੈ ਕਿ ਮੈਂ ਤਾਂ ਇੱਥੇ ਰਹਿਣਾ ਹੀ ਨਹੀਂ ਹੈਗਾ ਗਾ। ਪਤਾ ਨਹੀਂ ਕੀ ਹੋਇਆ।
ਤੇ ਵਗ ਜਾਣ ਦੇ ਵਧੀਆ ਸਮਾਂ ਦੀ, ਤੂੰ ਤੇ ਸਨੀ ਕਿਚ ਕਿਚ ਕਰਦੇ ਉਹਦੇ ਪਿੱਛੇ, ਨਾਲੇ ਤੁਹਾਡਾ ਰੌਲਾ ਮੁੱਕ ਜੂਗਾ।
ਉਹ ਤਾਂ ਬਾਪੂ ਉਹ 'ਚ ਸਨੀ ਦੀ ਗਲਤੀ ਹੈਗੀ, ਉਹ ਤਾਂ ਮੈਨੂੰ ਵੀ ਪਤਾ ਉਹ ਕਿੱਥੇ ਮਾਰ ਮਾਰਦਾ, ਪਰ ਮੈਨੂੰ ਇਹਦੇ ਵਰਗੀ ਕੰਮ ਵਾਲੀ ਨਹੀਂ ਨਾ ਮਿਲਣੀ ਹੈਗੀ ਗੀ।
ਤੇ ਇੰਨਾ ਕੰਮ ਕਿੰਨਾ ਗਾ? ਆਪਾਂ ਤਿੰਨ ਜਾਣੇ ਆ, ਰੋਟੀਆਂ ਪਕਾਉਣੀਆਂ ਤੇ ਕੱਪੜੇ ਧੋਣੇ ਤੇ ਮਾੜਾ ਮੋਟਾ ਬਸ ਝਾੜੂ ਮਾਰਨਾ ਗਾ। ਪੂਰੇ ਡ- ਪਸ਼ੂਆਂ ਦਾ ਮੈਂ ਕਰਾ ਦਿਆ ਕਰੂੰ ਮਾੜਾ ਮੋਟਾ, ਐਡਾ ਕੀ, ਦੋ ਤਾਂ ਪਸ਼ੂ ਆ ਸਾਰੇ।
ਜਿਹੜੇ ਪਸ਼ੂਆਂ ਦਾ ਕੌਣ ਕਰੂ ਫਿਰ? ਬਸ ਕਰ ਬਾਪੂ, ਤੂੰ ਵੀ ਜਦੋਂ ਸੱਥ 'ਚ ਚੱਲ ਜਾਣਾ ਮੁੜ ਕੇ ਆਉਂਦਾ ਨਹੀਂ ਹੈਗਾ ਗਾ।
ਓਏ ਆਉਂਦਾ ਕਿਉਂ ਨਹੀਂ ਸੱਤ 'ਚ? ਮੈਂ ਸੁਬਾਹ ਸ਼ਾਮ ਹੀ ਜਾਂਦਾ, ਦੁਪਹਿਰੇ ਤਾਂ ਨਹੀਂ ਜਾਂਦਾ।
ਹੁਣ ਦੇਖ ਲੈ ਮੇਰੇ ਡਾਕਟਰ ਦੇ ਕਿੰਨੇ ਗੇੜੇ ਲੱਗਦੇ ਹੈਗੇ ਆ ਦੰਦਾਂ ਜਾਂ ਪਿੱਛੇ, ਤੇ ਘਰੇ ਮੈਨੂੰ ਇਮਾਨਦਾਰੀ ਤਾਂ ਹੈਗੀ ਇਹਦੇ ਤੇ, ਜਿੱਥੇ ਚੀਜ਼ ਪਈ ਰਹਿੰਦੀ ਹੈ ਚੀਜ਼ ਹਿਲਾਉਂਦੀ ਨਹੀਂ ਹੈਗੀ ਗੀ।
ਉਹ ਤਾਂ ਤੇਰੀ ਗੱਲ ਸਹੀ ਹੈ, ਜੇ ਆਪਾਂ ਕੰਮ ਕਰਾਂਗੇ ਅੰਗ ਪੈਰ ਚੱਲਦੇ ਰਹਿੰਦੇ ਆ।
ਸਗੋਂ ਦੀ ਮੈਨੂੰ ਦੱਸ ਦਿੰਦੀ ਹੈਗੀ, ਦੀਦੀ ਚੀਜ਼ ਨਾ ਆਪਦੀ ਸੰਭਾਲ ਦਿਆ ਕਰੋ, ਤੁਹਾਡੀ ਫਲਾਨੇ ਥਾਂ ਫਲਾਨੀ ਚੀਜ਼ ਪਈ ਹੈਗੀ। ਐ ਨਹੀਂ ਕੰਮ ਵਾਲੀ ਕੌਣ ਦੱਸਦੀ ਆ?
ਠੀਕ ਹੈ,
ਆਹ ਆਪਣੇ ਪਿੰਡ ਵਾਲਿਆਂ ਦਾ ਤਾਂ ਮੈਨੂੰ ਜਮੀ ਭਰੋਸਾ ਨਹੀਂ ਹੈਗਾ ਗਾ। ਇੰਨਾ ਕਾ ਇਹਦੀ ਕੁੜੀ ਵੀ ਸਿਆਣੀ ਹੈਗੀ, ਇਹ ਆਪ ਸਿਆਣੀ ਹੈ।
ਠੀਕ ਹੈ।
ਤੇ ਮੈਨੂੰ ਇਹ ਆ ਵੀ ਚੱਲ ਹੁਣ ਪਹਿਲਾਂ ਮੈਂ ਇਹਦੇ ਨਾਲ ਲੜਦੀ ਰਹਿੰਦੀ ਸੀ ਵੀ ਘਰੇ ਵੜ ਜਾ ਡਿਊਟੀ ਤੋਂ ਡਿਊਟੀ ਤੋਂ, ਹੁਣ ਬਾਹਰ ਰਹਿੰਦਾ ਰਹੀ ਜਾ।
ਦੇਖ ਲੈ ਧੀਏ, ਜਿਵੇਂ ਤੇਰਾ ਮਨ ਕਰਦਾ ਗਾ, ਮੈਂ ਤਾਂ ਕੁਛ ਨਹੀਂ ਕਹਿੰਦਾ।
ਕੀ ਕਰਾਂ?
ਰਹਿੰਦੀ ਹੈ ਰੱਖ ਲੈ, ਜਾਂਦੀ ਹੈ ਭਈ ਉਹਦੀ ਮਰਜ਼ੀ ਹੈ।
ਨਹੀਂ ਨਹੀਂ, ਮੈਂ ਤਾਂ ਰੋ ਕੇ ਆਈ ਉਹਨੂੰ, ਮੈਂ ਕਿਹਾ ਰਹਿ ਪਾ ਤੂੰ, ਕਾਹਨੂੰ ਜਾਣਾਗਾ, ਜੇ ਕਿਸੇ ਚੀਜ਼ ਵਾਸਤੇ ਦੀ ਲੋੜ ਆ ਮੈਂ ਕਿਹਾ ਮੇਰੇ ਤੋਂ ਮੰਗ ਲਈ।
ਚੱਲ ਕਰ ਲਾ ਕਿਵੇਂ ਜਿਵੇਂ ਤੇਰਾ ਮਨ ਕਹਿੰਦਾ।
ਨਾਲੇ ਬਾਪੂ ਆਏ ਆ, ਘਰੇ ਹੈਗੀ, ਜਦੋਂ ਮਰਜ਼ੀ ਮੈਂ ਕੰਮ ਨੂੰ ਆਵਾਜ਼ ਮਾਰ ਲਾਂ। ਹੁਣ ਤੂੰ ਕਿਤੇ ਜਾਣਾ ਸਨੀ ਹੈ ਨਹੀਂ, ਮੈਨੂੰ ਸੁੱਖ ਆ ਇਹਦਾ।
ਐਂ ਤਾਂ ਸੁੱਖ ਤਾਂ ਹੁੰਦੇ ਹੀ ਆ ਕੋਈ, ਜਿੰਨੇ ਵੱਧ ਜਾਣੇ ਹੁਣ ਘਰੇ।
ਹੈਂ ਤੇ ਨਹੀਂ ਇੱਥੇ ਕੱਲੀ ਮੈਂ ਡੱਪ ਡੱਪ ਵੱਜੀ ਜਾਊਂਗੀ।
ਕੀ ਪਤਾ ਕੋਈ ਬਾਹਰੋਂ ਆ ਜਾਣਾ, ਲੁੱਟਣ ਖੋਹਾਂ ਵਾਲੇ ਵੀ ਬਾਹਲੇ ਆ ਜਾਂਦੇ ਨੇ ਇੱਧਰ, ਬਾਹਰ ਬਾਹਰ ਘਰ ਆਪਣਾ।
ਹੋਰ ਐ ਨਹੀਂ ਸੁੱਖ ਹੁੰਦਾ ਨਾਲੇ, ਬੇਸ਼ੱਕ ਬਾਹਰ ਤੇ ਬਾਹਰ ਬੈਠੀਆਂ ਨੇਗੀਆਂ, ਮੈਂ ਜਮਾਂ ਰਾਹ ਤੇ ਬੈਠੀਆਂ, ਅਗਲਾ ਪੁੱਛ ਕੇ ਪਹਿਲਾਂ ਤਾਂ ਮੂਹਰੇ ਇਹ ਨੇ ਪੁੱਛ ਕੇ ਅੰਦਰ ਵੜੂਗਾ।
ਹਾਂ, ਕੋਈ ਚੀਜ਼ ਵੀ ਨਹੀਂ ਚੱਕ ਕੇ ਲੈ ਜਾਂਦਾ, ਉਹਦੀ ਉਹ ਪਤਾ ਲੱਗ ਜਾਂਦਾ ਬਾਹਰ ਖੜਕਦਾ ਗਾ, ਉਹਦੀ ਗੌਰ ਰੱਖਦੀਆਂ ਨਾਲੇ।
ਨਾਲੇ ਮੇਰੇ ਗੱਲ ਸੁਣ, ਮਾੜਾ ਜਿਹਾ ਆਪਦੇ ਨਾ ਜਵਾਈ ਦੇ ਕੰਨ ਖਿੱਚ ਦਿਆ ਕਰ।
ਉਹਨੂੰ ਤਾਂ ਮੈਂ ਖਿੱਚ ਕੇ ਰੱਖ ਦਾਂਗਾ, ਤਾਂ ਹੀ ਤੈਨੂੰ ਕਿਹਾ ਵੀ ਤੂੰ ਉਦੋਂ ਵੱਧ ਖਿੱਚ ਕੇ ਰੱਖ। ਜੇ ਮੈਂ ਕਹਿੰਦਾ ਨਾ ਗੁੱਸਾ ਕਰਦਾ ਉਹ ਤਾਂ ਮੈਨੂੰ ਕਹਿ ਜਾਂਦਾ ਤੂੰ ਕੰਮੋਂ ਨੂੰ ਕਹਿੰਦਾ ਨਹੀਂ ਕੁਛ, ਕਹਿੰਦਾ ਬਾਪੂ ਮੈਨੂੰ ਕਹੀ ਜਾਂਦਾ।
ਨਾ ਬਾਪੂ ਠੀਕ ਆ, ਮੈਨੂੰ ਸਾਰੇ ਕਹਿ ਦਿੰਦੇ ਆ ਗੁੱਸੇ ਵਾਲੀ ਆ ਮੈਂ, ਗੁੱਸੇ ਵਾਲੀ ਆ, ਗੁੱਸੇ ਵਾਲੀ ਮੈਂ ਮੰਨਦੀ ਆ ਮੈਂ ਹੈਗੀ ਆ, ਚੱਲ ਮੇਰੇ ਤੋਂ ਗੁੱਸੇ ਤੇ ਕੰਟਰੋਲ ਨਹੀਂ ਹੁੰਦਾ, ਫਿਰ ਇਹਦੇ ਵਾਲੇ ਲੱਛਣ ਤਾਂ ਨਹੀਂ ਮੈਂ ਕਰਦੀ ਫਿਰਦੀ ਗੀ।
ਚੱਲ ਕੋਈ ਨਹੀਂ ਧੀਏ, ਸਮਝੂਗਾ।
ਪਤਾ ਨਹੀਂ ਕਦੋਂ ਸਮਝੂਗਾ, ਬਰਾਬਰ ਦੀਆਂ ਕੁੜੀਆਂ ਹੋਣ ਵਾਲੀਆਂ ਹੋ ਗਈਆਂ।
ਚੱਲ ਕੋਈ ਨਹੀਂ, ਇਹਦਾ ਫਿਕਰ ਨਾ ਕਰ ਤੂੰ। ਚੱਲ ਉਹਨੂੰ ਦੇਖ ਲੈ ਤੂੰ ਜਿਵੇਂ ਕਹਿ ਕੇ ਰੋਕ ਲਾ ਉਹਨੂੰ, ਜੇ ਹੋ ਹੈਂ ਔਖਾ ਤੈਨੂੰ ਹੀ ਹੋ ਜਾਊਗਾ, ਸਾਨੂੰ ਤਾਂ ਕੋਈ ਏਡਾ ਹੈ ਹੀ ਨਹੀਂ ਗਾ ਹੈਂ।
ਮੈਨੂੰ ਤਾਂ ਕੀ ਔਖਾ ਹੋਣਾ ਗਾ, ਬਸ ਮੈਂ ਤਾਂ ਮਿੰਨਤ ਤਰਲਾ ਕਰਿਆ ਹੀ ਹੁਣ ਵੀ ਭਾਈ ਰਹਿ ਪਾ ਤੂੰ।
ਇੱਕ ਐਂ ਨਾ ਉਧਰੋਂ ਤੋਂ ਜਾਂਦੀ ਹੈ, ਇੱਕ ਤੂੰ ਆਹ ਦੰਦਾਂ ਦਾ ਇਲਾਜ ਜਿਹਾ ਕਰਾਉਣ ਲੱਗ ਗਈ ਵਿੱਚ ਹੈਂ।
ਹੋਰ ਆਈਂ ਕਹਿ ਕੇ ਆਈ ਆ, ਮੈਂ ਕਿਹਾ ਮੇਰੇ ਬਾਰੇ ਤਾਂ ਸੋਚ ਲੈ ਵੀ ਮੈਂ ਤਾਂ ਨਹੀਂ ਤੈਨੂੰ ਕੁਛ ਕਹਿੰਦੀ। ਮੇਰੀ ਗੱਲ ਸੁਣ ਬਾਪੂ, ਨਾ ਤਾਂ ਤੂੰ
ਮੈਂ ਵੀ ਉਹਦੇ ਭਲੇ ਵਾਸਤੇ ਕਹਿਣਾ, ਮੈਂ ਉਹਨੂੰ ਉਹਨੂੰ ਰੋਕ ਟੋਕ ਕਰਦਾ ਕੋਈ ਜੇ ਕੁਛ ਕਹਿਣਾ ਗਾ।
ਮੇਰੀ ਗੱਲ ਸੁਣ, ਆਪਾਂ ਨੂੰ ਪਤਾ ਗਾ ਵੀ ਜ਼ਮਾਨਾ ਹੈ ਨੀ ਗਾ, ਉਹਦੀ ਕੁੜੀ ਜਵਾਨ ਹੈਗੀ ਵੀ ਬਾਹਰ ਨਹੀਂ ਧੀਆਂ ਭੈਣਾਂ ਨੂੰ ਕੱਢ ਸਕਦੇ। ਹੁਣ ਆਪਾਂ ਕਿੰਨਾ ਕੁ ਜਾਣ ਦਿੰਦੇ ਹਾਂ ਕੁੜੀਆਂ ਨੂੰ। ਮੈਂ ਉਹਨੂੰ ਕਹਿ ਤਾ ਵੀ ਭਾਈ ਜੇ ਤੈਨੂੰ ਮੇਰੇ ਪਿਓ ਦੀ ਗੱਲ ਦਾ ਜਾਂ ਮੇਰੀ ਗੱਲ ਦਾ ਗੁੱਸਾ ਲੱਗਿਆ ਸੀ ਨਾ ਕਹਾਂਗੇ। ਕਹਿੰਦੀ ਨਹੀਂ ਨਹੀਂ ਦੀਦੀ, ਚੱਲ ਬਾਪੂ ਉਹ ਤਾਂ ਧੀ ਧਿਆਣੀ ਆ, ਕੋਈ ਗੱਲ ਨਹੀਂ, ਜੇ ਆਪਾਂ ਰੋਕ ਵੀ ਦੇਵਾਂਗੇ ਇੱਕ ਟਾਈਮ ਨਾ ਝਿੜਕ ਦਾਂਗੇ, ਉਹਦੇ ਫਾਇਦੇ ਲਈ ਆ।
ਉਹ ਝਿੜਕਦੇ ਤਾਂ ਐਂ ਕਹਿੰਦੇ ਉਹਦੇ ਭਲੇ ਨੂੰ ਝਿੜਕਦੇ ਹਾਂ ਆਪਾਂ, ਉਹ ਆਪਣਾ
ਤੂੰ ਵੀ ਨਾ ਬਾਹਲਾ ਦੇਖ ਲਿਆ ਕਰ, ਤੂੰ ਦੇਖਦਾ ਨਹੀਂ ਕਰਦਾ ਨਹੀਂ, ਉਹੀ ਪੈ ਜਾਣਾ ਮਗਰ ਉਹਦੇ।
ਉਹ ਮੈਨੂੰ ਉਹਦੇ ਗੁੱਸਾ ਆ ਗਿਆ, ਬਾਹਰੋਂ ਆਇਆ ਸੀ, ਉਹਦੇ ਗਰਮੀ ਬਾਹਲੀ ਸੀ, ਬਸ ਮੈਂ ਹੈ ਫੋਨ ਜਗ 'ਚ।
ਗਰਮੀ ਵਾਲੀ ਸੀ, ਮਾੜਾ ਧਿਆਨ ਦਿਆ ਕਰ ਤੂੰ, ਤੂੰ ਨਾ ਕਿਤੇ ਭਜਾ ਦੀ ਕੰਮ ਵਾਲੀ ਮੇਰੀ।
ਮੈਂ ਤਾਂ ਕੁਛ ਨਹੀਂ ਕਹਿੰਦਾ ਉਹਨਾਂ ਨੂੰ।
ਹਾਂ ਚੱਲ ਠੀਕ ਆ, ਮੈਂ ਤਾਂ ਰੈਸਟ ਕਰਦੀ ਆ ਜਾ ਕੇ।
ਕੋਈ ਨਹੀਂ ਕੋਈ ਨਹੀਂ, ਮੈਂ ਤਾਂ ਮੋਬਾਇਲ ਜਿਹਾ ਦਿੰਦਾ ਸੀ, ਖਬਰਾਂ ਹੀ ਆਈ ਜਾਂਦੀਆਂ ਸੀ।
ਇਹ ਕੁੜੀ ਤਾਂ ਇਹ ਕੁੜੀ ਤਾਂ ਇੰਨਾ ਜ਼ਿਆਦਾ ਬੋਲੀ ਜਾਂਦੀ ਹੈ, ਮੈਨੂੰ ਤਾਂ ਐਂ ਲੱਗਦਾ ਕਿਤੇ ਹੋਈ ਨਾ ਕੋਈ ਗੱਲਬਾਤ ਹੋ ਜਾਵੇ। ਨਾ ਜਾਣੇ ਕੁੜੀ ਨੇ ਕੁਝ ਖਾ ਪੀ ਲਿਆ, ਕੋਈ ਗੱਲਬਾਤ ਕਰ ਲਈ, ਅਸੀਂ ਤਾਂ ਵੀ ਪੱਟੇ ਜਾਵਾਂਗੇ। ਢਿੱਲੋਂ ਸਾਹਿਬ। ਹੈਲੋ, ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ? ਕਿੱਕਰ ਸਿੰਘ ਬੋਲਦਾ।
ਹਾਂਜੀ ਹਾਂਜੀ ਠੀਕ ਹੈ ਜੀ। ਬਾਈ ਜੀ ਛੋਟੀ ਜਿਹੀ ਇੱਕ ਪ੍ਰੋਬਲਮ ਹੈ, ਤੁਹਾਡੇ ਨਾਲ ਗੱਲ ਕਰਨੀ, ਦੋ ਮਿੰਟ ਵਿਹਲੇ ਹੋ? ਹਾਂਜੀ। ਉਹ ਗੱਲ ਆਏ ਆ ਵੀ ਬਾਈ ਸੁੱਖ ਬਹੁਤ ਜ਼ਿਆਦਾ ਰੌਲਾ ਪਾਈ ਜਾਂਦੀ ਹੈ। ਹਾਂ, ਭੈਣ ਜੀ ਨੂੰ ਵੀ ਫੋਨ ਕੀਤਾ ਹੋਣਾ, ਮੈਂ ਉੱਥੋਂ ਹੀ ਆਇਆ ਹੁਣ ਕਮਰੇ ਚੋਂ। ਭੈਣ ਜੀ ਨਾਲ ਗੱਲ ਕਰਕੇ ਵੀ ਉਹ ਬੋਲੀ ਉਹ, ਤੇ ਤੁਸੀਂ ਕੁਛ ਮਾੜਾ ਮੋਟਾ ਸਮਝਾਓ ਉਹਨੂੰ। ਹੁਣ ਮੈਨੂੰ ਤਾਂ ਪਤਾ ਨਹੀਂ ਸੀ ਵੀ ਕਿਵੇਂ ਕੀ ਗੱਲਬਾਤ ਆ। ਹੁਣ ਉਹ ਜਿਹੜੀ ਗੱਲ ਆਪਾਂ ਕੀਤੀ ਸੀ ਕੁੜੀ ਦੇ ਨਾਲ, ਉਹ ਸਾਰੀ ਗੱਲਬਾਤ ਇਹਨੂੰ ਪਤਾ ਲੱਗ ਗਈ। ਅਸੀਂ ਪਹਿਲਾਂ ਜਾਣ ਕੇ ਨਹੀਂ ਸੀ ਦੱਸਿਆ ਵੀ ਚੱਲ ਕੋਈ ਗੱਲ ਨਹੀਂ, ਪਾਸਾ ਕਰ ਦਿਆਂਗੇ ਤੇ ਚੱਲ ਅ, ਆਪੇ ਗੱਲਬਾਤ ਸੈੱਟ ਹੋ ਜਾਊਗੀ। ਪਰ ਮੈਨੂੰ ਕੀ ਪਤਾ ਸੀਗਾ ਵੀ ਐਂ ਕਰਕੇ ਇਹਨੂੰ ਪਤਾ ਲੱਗ ਜਾਊਗਾ। ਉਸ ਗੱਲ ਦਾ ਗੁੱਸਾ ਮੰਨ ਲਿਆ। ਉਹ ਤਾਂ ਹੁਣ ਬਾਗੀ ਵਾ ਚਲੀ ਗਈ, ਹੁਣ ਸਮਾਨ ਤਾਂ ਲੈ ਗਈ ਬਾਈ, ਫਿਰ ਕੀ ਕਰੀਏ। ਉਹਨਾਂ ਨੂੰ ਤਾਂ ਉਸ ਗੱਲ ਨੂੰ ਤਾਂ ਛੱਡੋ, ਗੱਲ ਤੇ ਤਾਂ ਪਾਓ ਮਿੱਟੀ। ਤੁਸੀਂ ਤੁਸੀਂ ਹੁਣ ਬਸ ਇਹ ਦੇਖੋ ਵੀ ਬਾਈ ਵੀ ਸੁੱਖ ਨੂੰ ਤੁਸੀਂ ਸਮਝਾਓ। ਮੁੰਡਾ ਤਾਂ ਗਿਆ ਹੋਇਆ ਪਤਾ ਨਹੀਂ ਕਿੱਥੇ ਆਦੇ ਦੋਸਤ ਕੋਲੇ, ਉਹ ਵੀ ਟੈਨਸ਼ਨ ਦੇ ਵਿੱਚ ਜ਼ਿਆਦੇ, ਉਹਦੇ ਨਾਲ ਵੀ ਲੜ ਪਈ ਨਾ, ਤਾਂ ਹੀ ਤਾਂ ਉਹ ਵਗ ਗਿਆ। ਦੇਖੋ ਮੈਂ ਮੇਰੀ ਗੱਲ ਸੁਣ, ਤੁਹਾਨੂੰ ਗੱਲ ਸਮਝਾਉਣਾ ਵੀ ਕੁੜੀ ਦੇ ਲਈ ਇਹ ਗੱਲ ਹੈ ਤਾਂ ਔਖੀ ਸਮਝਣੀ, ਪਰ ਬਾਈ ਫਿਰ ਆਪਾਂ ਕੀ ਕਰ ਸਕਦੇ ਹਾਂ ਜੇ ਅਸੀਂ ਉਹਨੂੰ ਗੱਲ ਹੀ ਨਾ ਸਮਝਾਈ? ਸਮਝਾਉਣਾ ਤਾਂ ਉਹਨੂੰ ਪਊਗਾ, ਠੀਕ ਹੈ? ਤੁਸੀਂ ਸਮਝਾਓ ਬਸ ਵੀ ਬਸ ਪੁੱਤ ਤੂੰ ਵੀ ਤੂੰ ਸ਼ਾਂਤ ਰਹਿ, ਜਿਹੜਾ ਕੁਝ ਹੈ ਵੀ ਜਿਵੇਂ ਵੀ ਹੈ, ਤੁਸੀਂ ਬਸ ਆਪਦੇ ਹਿਸਾਬ ਨਾਲ ਗੱਲ ਕਰ ਲਓ ਬਾਈ, ਠੀਕ ਹੈ? ਬਾਕੀ ਕੋਈ ਗੱਲ ਨਹੀਂ, ਬਾਕੀ ਮੈਂ ਹੈਗਾ ਆਪੇ ਕਰ ਲੂੰਗਾ। ਕੇਰਾਂ ਤੁਸੀਂ ਟਿਕਟ ਕਾ ਕਰ ਦਿਓ, ਮੈਨੂੰ ਆਇਆ ਕੋਈ ਗੱਲਬਾਤ ਨਾ ਕਰ ਲਈ, ਕਈ ਵਾਰੀ ਕੁੜੀ ਉਹ ਬੈਠੀ ਬੈਠੀ ਦੇ ਦਿਮਾਗ 'ਚ ਪੁੱਠੀ ਸਿੱਧੀ ਗੱਲ ਆ ਗਈ ਬਾਈ, ਦੋਨੇ ਘਰ ਪੱਟੇ ਜਾਵਾਂਗੇ। ਹਾਂ ਤੁਸੀਂ ਸਮਝਾ ਦਿਓ। ਚੰਗਾ, ਵਾਹਿਗੁਰੂ ਮਿਹਰ ਕਰ।
ਕੀ ਕਰਾਂ, ਇਹ ਤਾਂ ਹਰ ਇੱਕ ਚੀਜ਼ ਕਹਿ ਦਿੰਦੇ ਆ, ਆਹ ਵੇਚ ਦੇ, ਆਹ ਵੇਚ ਦੇ, ਤੂੰ ਉੱਥੇ ਵਗ ਚੱਲ। ਪਰ ਮੈਂ ਆਹ ਘਰ ਛੱਡ ਕੇ ਕਿਤੇ ਨਹੀਂ ਜਾਂਦੀ। ਜੇ ਮੇਰੀ ਪ੍ਰਾਣ ਨਿਕਲਣਗੇ ਤਾਂ ਇਸੇ ਘਰੇ ਨਿਕਲਣਗੇ। ਜੇ ਮਾੜੀ ਜੰਮੀ ਸੀ ਤਾਂ ਮੈਂ ਗੱਲਾਂ ਖਵਾਉਣੀ ਆ, ਤਾਂ ਜੀ ਜੀ ਕਹਿ ਦਿੰਦਾ ਮੈਨੂੰ, ਤੇਰੀ ਧੀ ਇਹੋ ਜਿਹੀ ਨਿਕਲੀ। ਪਰ ਕਹਿੰਦੇ ਹੁੰਦੇ ਆ, ਮਾਂ ਪਿਓ ਜਨਮ ਦਿੰਦਾ, ਕਿਸਮਤਾਂ ਤੇ ਲੇਖ ਨਹੀਂ ਲਿਖਦਾ। ਮੈਨੂੰ ਕੀ ਪਤਾ ਸੀ ਐਡੀ ਮਾੜੀ ਕਿਸਮਤ ਵਾਲੀ ਨਿਕਲੂਗੀ ਉਹ, ਜਿਹੜੀ ਸਾਨੂੰ ਜਿਉਂਦਿਆਂ ਨੂੰ ਮਾਰ ਜੂਗੀ।
ਐਕਸ਼ਨ।
ਡੈਡੀ ਜੀ, ਮੈਨੂੰ ਆਏ ਦੱਸੋ, ਉਹ ਕੁੜੀ ਕੌਣ ਸੀ?
ਪੁੱਤ, ਉਹ ਕੋਈ ਵੀ ਸੀ, ਹੁਣ ਛੱਡ ਉਹਨਾਂ ਗੱਲਾਂ।
ਡੈਡੀ, ਕਿਵੇਂ ਛੱਡਾਂ? ਤੁਹਾਡੇ ਤੋਂ ਵੀ ਮੈਨੂੰ ਇਹ ਉਮੀਦ ਨਹੀਂ ਸੀ। ਤੁਸੀਂ ਮੇਰੇ ਨਾਲ ਇੰਨਾ ਵੱਡਾ ਧੋਖਾ ਕੀਤਾ। ਤੁਸੀਂ ਉਹ ਕੁੜੀ ਨੂੰ ਇਸ ਵਾਸਤੇ ਲੈ ਕੇ ਆਏ ਸੀ, ਬੱਚੇ ਵਾਸਤੇ, ਨਾਲੇ ਪੈਸੇ ਦਿੱਤੇ।
ਨਹੀਂ ਬੇਟਾ, ਅਹ, ਜੋ ਵੀ ਸੀ ਉਹ ਗੱਲਾਂ ਛੱਡੋ ਹਨਾ। ਹੁਣ ਪੁੱਤ, ਮੈਂ ਤਾਂ ਪਹਿਲਾਂ ਹੀ ਟੈਨਸ਼ਨ 'ਚ ਆ। ਸਾਰਾ ਕੁਝ ਲੈ ਕੇ ਭੱਜ ਗਈ ਆ ਉਹ, ਬਾਗੀ ਆ, ਹੁਣ ਕੀ ਪਤਾ ਕਿੱਥੇ ਗਈ ਕਿੱਥੇ ਨਹੀਂ। ਹੁਣ ਆਈ ਜਾਈ ਕਰੋ ਗੱਲ ਨੂੰ, ਆਪਾਂ ਕੀ ਗੱਲ ਕਰਨੀ ਹੈ ਹੋਰ।
ਡੈਡੀ, ਜੇ ਉਹ ਨਾ ਜਾਂਦੀ ਤਾਂ ਮੈਨੂੰ ਤਾਂ ਪਤਾ ਹੀ ਨਹੀਂ ਲੱਗਣਾ ਸੀ। ਤੁਸੀਂ ਤਾਂ ਮੈਨੂੰ ਫਿਰ ਵੀ ਇਸ ਧੋਖੇ 'ਚ ਹੀ ਰੱਖਣਾ ਸੀ। ਨਾਲੇ ਮੈਨੂੰ ਨਹੀਂ ਪਤਾ ਮੇਰੇ ਜਾਣ ਤੋਂ ਬਾਅਦ ਇੱਥੇ ਕੀ ਕੁਝ ਹੋਇਆ ਹੋਣਾ।
ਦੇਖ ਪੁੱਤ, ਅਸੀਂ ਤੇਰੇ ਨਾਲ ਕੋਈ ਧੋਖਾ ਨਹੀਂ ਕੀਤਾ। ਨਾਲੇ ਜਿਹੜੇ ਧੋਖੇ ਦੀ ਤੂੰ ਗੱਲ ਕਰਦੀ ਹੈ ਨਾ, ਇਸ ਗੱਲ ਦੀ ਸਾਰੀ ਗੱਲ ਤੇਰੇ ਮੰਮੀ ਡੈਡੀ ਨੂੰ ਪਤਾ।
ਕੀ ਡੈਡੀ ਜੀ, ਤੁਸੀਂ ਕੀ ਕਹਿ ਰਹੇ ਹੋ? ਮੰਮੀ ਡੈਡੀ ਨੂੰ ਪਤਾ?
ਬਿਲਕੁਲ, ਇਹ ਆਈਡੀਆ ਤੇਰੇ ਮੰਮੀ ਡੈਡੀ ਦਾ ਸੀ। ਮੈਂ ਤੈਨੂੰ ਪਹਿਲਾਂ ਵੀ ਇਹ ਗੱਲ ਦੱਸੀ ਹੈ। ਤੇਰੇ ਮੰਮੀ ਡੈਡੀ ਨੇ ਹੀ ਆਖਿਆ ਸੀ ਵੀ ਭਾਈ ਜੇਕਰ ਤੁਸੀਂ ਬੱਚਾ ਲੈਣਾ, ਸਾਡੀ ਕੁੜੀ ਮਾਂ ਨਹੀਂ ਬਣ ਸਕਦੀ, ਤਾਂ ਤੁਸੀਂ ਕਿਸੇ ਹੋਰ ਨਾਲ ਲਾਡੀ ਤੋਂ ਬੱਚਾ ਲੈ ਲਓ। ਅਸੀਂ ਤਾਂ ਅਸੀਂ ਤਾਂ ਇਹ ਗੱਲ ਵੀ ਕਹੀ ਸੀ, ਪਹਿਲਾਂ ਤੈਨੂੰ ਪੁੱਛਿਆ ਸੀ ਵੀ ਭਾਈ ਦੇਖ ਲੈ ਵੀ ਬੱਚੇ ਦਾ ਵਿਆਹ ਹੋਰ ਕਰ ਦਿੰਦੇ ਲਾਡੀ ਦਾ, ਪਰ ਅਸੀਂ ਤਾਂ ਕਿਹਾ ਨਹੀਂ, ਮੇਰੀ ਦੋਸਤੀ ਹੈ ਤੇਰੇ ਡੈਡੀ ਦੇ ਨਾਲ ਤੇ ਮੇਰੀ ਦੋਸਤੀ ਟੁੱਟਦੀ ਹੈ, ਇਸ ਕਰਕੇ ਅਸੀਂ ਚੁੱਪ ਰਹੇ।
ਡੈਡੀ ਜੀ।
ਤੇਰੀ ਮਾਂ ਨੂੰ ਪੁੱਛ ਕਿਹਾ ਸੀ ਕਿ ਨਹੀਂ ਕਿਹਾ ਸੀ?
ਹਾਂ, ਕਿਹਾ ਸੀ। ਨਾਲੇ ਅਸੀਂ ਤਾਂ ਦੋਸਤੀ ਦੀ ਪੂਰੀ ਐ ਰੱਖੀ ਹੈ ਇੱਜ਼ਤ ਬਣਾ ਕੇ, ਤੇ ਤੇਰੇ ਪਿਓ ਨੇ ਕੀ ਕੀਤਾ ਸਾਡੇ ਨਾਲ? ਐਡਾ ਵੱਡਾ ਧੋਖਾ ਹੈ। ਜਦੋਂ ਪਤਾ ਹੀ ਸੀ, ਤੇਰੀ ਮਾਂ ਨੂੰ ਪਤਾ ਸੀ ਵੀ ਸਾਡੀ ਕੁੜੀ ਮਾਂ ਨਹੀਂ ਬਣ ਸਕਦੀ, ਫਿਰ ਸਾਡਾ ਘਰ ਇੱਥੇ ਆਇਆ ਸੀ ਡੰਗਣ ਨੂੰ।
ਹਾਂ ਪੁੱਤ, ਤੇਰੇ
ਡੈਡੀ, ਪਰ ਤੁਸੀਂ ਇੱਕ ਵਾਰ ਮੇਰੇ ਨਾਲ ਗੱਲ ਤਾਂ ਕਰਦੇ ਨਾ। ਮੈਂ ਤਾਂ ਤੁਸੀਂ ਇੰਨਾ ਵੱਡਾ ਸੱਚ ਛੁਪਾ ਕੇ ਰੱਖਿਆ।
ਗੱਲ ਸੁਣ, ਕਿਉਂ ਨਹੀਂ ਕਰੀ ਗੱਲ? ਕਿੰਨੇ ਵਾਰੀ ਲਾਡੀ ਨੇ ਗੱਲ ਕਰੀ ਆ?
ਤੂੰ ਚੁੱਪ ਕਰ ਇੱਕ ਮਿੰਟ, ਤੂੰ ਹੌਲੀ ਬੋਲ, ਠੀਕ ਹੈ? ਜਵਾਕੜੀ ਹੈ, ਉਹਨੂੰ ਗੁੱਸਾ ਆ ਗਿਆ, ਫਿਰ ਕੀ ਹੋ ਗਿਆ? ਦੇਖ ਪੁੱਤ, ਤੈਨੂੰ ਮੈਂ ਇੱਕ ਗੱਲ ਸਮਝਾਉਣਾ। ਦੇਖ, ਜਦੋਂ ਤੇਰੇ ਡੈਡੀ ਨਾਲ ਮੇਰੀ ਗੱਲਬਾਤ ਹੋਈ ਸੀ ਤੇਰੇ ਵਿਆਹ ਬਾਰੇ, ਨਾ ਤਾਂ ਤੇਰੇ ਡੈਡੀ ਨੇ ਸਾਨੂੰ ਇਹ ਗੱਲ ਦੱਸੀ ਸੀ ਵੀ ਕੁੜੀ ਦੇ ਵਿੱਚ ਆਹ ਪ੍ਰੋਬਲਮ ਹੈ, ਠੀਕ ਹੈ? ਹਾਂ, ਵੱਖਰੀ ਗੱਲ ਸੀ ਕਿ ਉਹਨੇ ਭਾਈ ਦੇਣ ਲੈਣ ਮੈਨੂੰ ਇੰਨਾ ਜ਼ਿਆਦਾ ਉਹ ਕੀਤਾ ਤੇ ਮੇਰਾ ਵੀ ਕਿਤੇ ਨਾ ਕਿਤੇ ਐਂ ਦਿਲ ਸੀਗਾ ਵੀ ਚੱਲ ਕੋਈ ਨਹੀਂ, ਜਦੋਂ ਇੰਨਾ ਦੇਣ ਲੈਣ ਮਿਲ ਰਿਹਾ ਤਾਂ ਚੱਲ ਕੋਈ ਗੱਲ ਨੀ। ਬਾਕੀ ਮੇਰੀ ਦੋਸਤੀ ਜੇ ਰਿਸ਼ਤੇਦਾਰੀ ਚ ਬਦਲਦੀ ਹੈ ਤਾਂ ਹੋਰ ਕੀ ਚਾਹੀਦਾ। ਦੇਖ ਪੁੱਤਰ, ਹੁਣ ਕਿੰਨਾ ਚਿਰ ਹੋ ਗਿਆ, ਤੈਨੂੰ ਵੀ ਪਤਾ ਕਿਹੜੇ ਡਾਕਟਰ ਦੇ ਤੂੰ ਨਹੀਂ ਗਈ, ਕਿੱਥੇ ਆਪਾਂ ਚੈੱਕ ਨਹੀਂ ਕਰਾਇਆ, ਪਤਾ ਨਾ ਸਾਰੀ ਗੱਲ ਤੈਨੂੰ। ਨਾਲੇ ਤੈਨੂੰ ਇਹ ਵੀ ਪਤਾ ਕਿ ਨੁਕਸ ਲਾਡੀ ਵਿੱਚ ਨਹੀਂ ਪੁੱਤ, ਤੇਰੇ ਵਿੱਚ ਆਇਆ।
ਡੈਡੀ ਜੀ, ਫਿਰ ਇਹਦੇ ਵਿੱਚ ਮੇਰੀ ਕੀ ਗਲਤੀ ਆ?
ਪੁੱਤ, ਅਸੀਂ ਤਾਂ ਤੈਨੂੰ ਕਿਹਾ ਨਹੀਂ ਵੀ ਤੇਰੀ ਗਲਤੀ, ਤੈਨੂੰ ਤਾਂ ਤੈਨੂੰ ਤਾਂ ਅਸੀਂ ਕੁਝ ਵੀ ਨਹੀਂ ਆਖਿਆ ਵੀ ਤੇਰੀ ਗਲਤੀ ਨਹੀਂ ਹੈ ਪੁੱਤਰ। ਪਰ ਮੇਰੀ ਗੱਲ ਸੁਣ ਬੇਟਾ, ਜੇ ਇਸ ਘਰ ਦਾ ਵਾਰਿਸ ਨਾ ਹੋਊਗਾ ਤਾਂ ਤੂੰ ਐਂ ਦੇ, ਮੈਂ ਇਸ ਪਿੰਡ ਵਿੱਚ, ਸ਼ਹਿਰ ਵਿੱਚ ਕਿਵੇਂ ਤੁਰੂੰਗਾ, ਕਿਵੇਂ ਦੁਨੀਆ ਤੇ ਜਾਊਂਗਾ? ਨਹੀਂ ਫਿਰ ਤੁਸੀਂ ਤੁਸੀਂ ਵੀ ਤਾਂ ਜ਼ਿੰਦਗੀ ਅੱਗੇ ਵਧਾਉਣੀ ਹੈ ਨਾ। ਸਿਆਣੇ ਕਹਿੰਦੇ ਆ, ਜ਼ਮੀਨਾਂ ਜਾਇਦਾਦਾਂ ਨੂੰ ਸਾਂਭਣ ਵਾਲਾ ਵਾਰਿਸ ਆਉਣਾ ਜ਼ਰੂਰੀ ਹੈ। ਇਸੇ ਕਰਕੇ ਤਾਂ ਲੋਕ ਪੁੱਤ ਪਿੱਛੇ ਜਾਂਦੇ ਨੇ, ਚਾਹੇ ਉਹ ਲਾਲਚੀ ਹੋਣ। ਪਿਓ ਦਾਦੇ ਦੀ ਬਣਾਈ ਹੋਈ ਸਾਂਭਣ ਵਾਸਤੇ ਵੀ ਤਾਂ ਕੁਝ ਨਾ ਕੁਝ ਚਾਹੀਦਾ ਨਾ। ਇਸ ਕਰਕੇ ਸਾਨੂੰ ਇਹ ਕਦਮ ਚੱਕਣਾ ਪਿਆ। ਬਾਕੀ ਤੈਨੂੰ ਮੇਰੇ ਤੇ ਗੁੱਸਾ ਤਾਂ ਮੈਂ ਤੇਥੋਂ ਮਾਫੀ ਮੰਗਦਾ ਪੁੱਤ।
ਡੈਡੀ, ਤੁਸੀਂ ਆਪਣੀ ਜਗ੍ਹਾ ਜਮਾਂ ਸਹੀ ਹੋ, ਪਰ ਮੈਨੂੰ ਮੰਮੀ ਡੈਡੀ ਤੱਕ ਇਹ ਉਮੀਦ ਨਹੀਂ ਸੀ ਵੀ ਉਹਨਾਂ ਨੇ ਤੁਹਾਨੂੰ ਇਹ ਕੁਝ ਕਰਨ ਨੂੰ ਕਿਹਾ।
ਪੁੱਤ, ਉਹਨਾਂ ਦਾ ਵੀ ਕੋਈ ਕਸੂਰ ਨਹੀਂ, ਤੇਰਾ ਘਰ ਰੱਖਣ ਲਈ ਹੀ ਕਿਹਾ ਉਹਨਾਂ ਨੇ ਸਾਰਾ ਕੁਝ। ਉਹਨਾਂ ਨੇ ਸਹੀ ਸੋਚਿਆ, ਪਰ ਤੂੰ ਗਲਤੀ ਕਰਤੀ ਧੀਏ ਜੇ ਕਿਤੇ।
ਚੱਲ। ਕੋਈ ਨਹੀਂ, ਕੋਈ ਨਹੀਂ, ਤੂੰ ਐ ਨਾ ਸੋਚ ਐਵੇਂ, ਠੀਕ ਹੈ ਨਾ?
ਬਸ ਡੈਡੀ, ਮੈਂ ਤਾਂ ਮੰਮੀ ਨਾਲ ਗੱਲ ਕਰ ਰਹੀ ਹਾਂ ਵੀ ਉਹਨਾਂ ਨੇ ਮੇਰੇ ਨਾਲ ਇੰਨਾ ਵੱਡਾ।
ਪੁੱਤ ਪੁੱਤ ਗੱਲ ਤਾਂ ਸੁਣ।
ਚਲੋ ਕੋਈ ਗੱਲ ਨੀ, ਕਰ ਲੈਣ ਦੋ ਗੱਲ।
ਕੀ ਕਰ ਰਿਹਾ ਤੂੰ ਗੱਲ?
ਕੋਈ ਨੀ।
ਤੂੰ ਕੀ ਇਹਦੇ ਨਾਲ ਬੋਲੀ ਹੈ? ਕੀ ਗੱਲ ਹੋਈ ਹੈ?
ਮੈਂ ਕੁਛ ਨਹੀਂ ਬੋਲੀ, ਮੈਂ ਇੰਨੇ ਹੀ ਕਿਹਾ ਵੀ ਆਪਾਂ ਇੱਕ ਘਰ ਦੇ ਵਾਰਸ ਵਾਸਤੇ ਇੰਨਾ ਕੁਛ ਕਰਿਆ, ਹੋਰ ਮੈਂ ਕੁਛ ਨਹੀਂ ਬੋਲੀ। ਤੁਸੀਂ ਘਰ ਦੇ ਵਿੱਚ ਹੀ ਬੈਠੇ ਹੋ, ਸੁਣਿਆ ਵੀ ਹੋਊਗਾ ਜੇ ਮੈਂ ਕੁਛ ਬੋਲੀ ਹੋਊ।
ਹੁਣ ਮੈਨੂੰ ਕੀ ਪਤਾ ਤੁਸੀਂ ਉੱਥੇ ਕੀ ਗੱਲਾਂ ਕਰਕੇ ਆਏ ਹੋ, ਹੈਂ?
ਚਲ ਕੋਈ ਨਾ, ਜਾਇਜ਼ ਉਹਨੇ ਬੋਲਤਾ ਹੋਇਆ ਜਾਂ ਮੈਂ ਉੱਤਰ ਦੇਤਾ।
ਐ ਨਹੀਂ ਬੋਲੀਦਾ ਹੁੰਦਾ, ਸਮਝਿਆ ਕਰ ਗੱਲ।
ਫਿਰ ਮੈਨੂੰ ਵੀ ਤਾਂ ਗੁੱਸਾ ਆਉਂਦਾ ਜਦੋਂ ਆ ਕੇ ਕਿ ਮੇਰੇ ਨਾਲ ਧੋਖਾ ਕੀਤਾ। ਮੈਂ ਕਿਹਾ ਧੋਖਾ ਤਾਂ ਸਾਡੇ ਨਾਲ ਹੋਇਆ, ਸਾਨੂੰ ਕੀ ਪਤਾ ਸੀ।
ਧੋਖਾ ਤਾਂ ਕਿਸੇ ਨਾਲ ਨਹੀਂ ਹੋਇਆ, ਧੋਖਾ ਤਾਂ ਮੇਰੀ ਤਕਦੀਰ ਨੇ ਮੇਰੇ ਨਾਲ ਕਰਤਾ। ਨਾਲੇ ਤਾਂ ਉਹੀ ਗੱਲ, ਘਰ ਲੈ ਗਈ, ਨਾਲੇ ਬੇਇੱਜ਼ਤੀ, ਨਾਲੇ ਨੂੰਹ ਪੁੱਤ ਦੇ ਮੂਹਰੇ ਨੀਵਾਂ।
ਚਲੋ ਕੋਈ ਗੱਲ ਨਹੀਂ, ਤੁਸੀਂ ਹੁਣ ਇਹ ਗੱਲ ਨੂੰ ਦਿਲ ਤੇ ਨਾ ਲਾਓ। ਜਿਹੜਾ ਕੁਛ ਹੋ ਗਿਆ ਹੋ ਗਿਆ, ਆਪਣੇ ਕਰਮਾਂ 'ਚ ਸੀ ਇੰਨਾ ਕੁ ਘਾਟਾ ਖਾਣਾ। ਖਬਰ ਹੈ ਪਰਮਾਤਮਾ ਨੇ ਕੋਈ ਚੰਗੇ ਨੂੰ ਹੀ ਕਰਿਆ ਹੋਵੇ, ਕੋਈ ਚੰਗਾ ਹੀ ਬਣਨਾ ਹੋਵੇ ਕੁਛ ਆਪਣੇ ਨਾਲ।
ਚਲੋ ਦੇਖੀ ਜਾ ਜਦੋਂ ਚੰਗਾ ਬਣੂਗਾ। ਹਜੇ ਤੱਕ ਤਾਂ ਨਹੀਂ ਬਣ ਰਿਹਾ, ਹਜੇ ਤੱਕ ਤਾਂ ਹੀ ਠੇਬੇ ਖਾਂਦੇ ਫਿਰਦੇ। ਸਭ ਕੁਝ ਹੁੰਦੇ ਸੁੰਦੇ ਵੀ ਕੀ ਇਸ ਚੀਜ਼ ਦੀ ਕਮੀ ਹੈ ਮੇਰੇ ਕੋਲ? ਪੈਸਾ, ਜ਼ਮੀਨ ਜਾਇਦਾਦ, ਘਰ ਬਾਰ, ਕੋਠੀਆਂ, ਬਿਜ਼ਨਸ, ਫੈਕਟਰੀਆਂ, ਸਭ ਕੁਝ ਹੈ। ਬਸ
ਚਲੋ ਤੁਸੀਂ
ਇੱਕ ਇੱਕ ਪੋਤਾ ਹੋ ਜੇ ਤਾਂ ਬਸ ਦੁਨੀਆ ਦੇ ਵਿੱਚ ਇਹ ਨਾ ਰਹਿ ਜੇ।
ਜੇ ਆਪਣੇ ਕਰਮਾਂ 'ਚ ਪੋਤਾ ਖੜਿਆਉਣਾ ਹੋਇਆ ਨਾ, ਹੋ ਜਾਊਗਾ। ਤੁਸੀਂ ਕਿਉਂ ਐਵੇਂ ਫਿਕਰ ਕਰਦੇ ਹੋ? ਨਾਲੇ ਇਹ ਗੱਲਾਂ ਜੇ ਆਪਾਂ ਲਾਡੀ ਦੇ ਸਾਹਮਣੇ ਕਰਾਂਗੇ ਨਾ, ਉਹ ਹੋਰ ਵੀ ਟੁੱਟ ਜੂ ਵਿਚਾਰਾ। ਪਹਿਲਾਂ ਹੀ ਉਹਦੇ ਮਨ 'ਚ ਕਿੱਡੀ ਟੈਨਸ਼ਨ। ਆਪਾਂ ਤਾਂ ਸਿਆਣੇ ਆ, ਆਪਾਂ ਤਾਂ ਸਮਝੌਤਾ ਕਰ ਲੈਂਦੇ ਆ ਮਨ ਨਾਲ, ਉਹ ਬੱਚਾ ਹੈ ਨਾ, ਆਪਾਂ ਉਹਨੂੰ ਸਮਝਾਉਣਾ ਹੈ। ਇਹ ਨਹੀਂ ਕਿ ਉਹ ਆਪਾਂ ਨੂੰ ਸਮਝਾਵੇ ਬੈਠ ਕੇ।
ਚਲੋ ਮੇਰਾ ਤਾਂ ਉਹ ਵੀ ਕੱਲ ਦਾ ਫੋਨ ਨਹੀਂ ਚੱਕਦਾ। ਚਲ ਮੈਂ ਕਿਹਾ ਹੁਣ ਜੇ ਤੇਰੇ ਨਾਲ ਗੱਲ ਹੋਈ ਹੈ, ਤੂੰ ਤੈਨੂੰ ਦੱਸਤਾ ਉਹਨੇ ਵੀ ਮੈਂ ਚੰਡੀਗੜ੍ਹ ਜਾਣਾ, ਚੱਲ ਕੋਈ ਗੱਲ ਨਹੀਂ, ਚਾਰ ਦਿਨ ਲਾਇਆ ਉਹਦੇ ਜਵਾਕ ਨੂੰ ਉੱਥੇ ਘੁੰਮ ਫਿਰ ਆਊਗਾ, ਆਪਦੇ ਦੋਸਤਾਂ 'ਚ ਬੈਠੂ, ਖਾਊ ਪੀਊਗਾ, ਚੱਲ ਆਹ ਗੱਲ ਨੂੰ ਭੁੱਲ ਜਾਊਗਾ।
ਮਨ ਹੋਰ ਹੋ ਜਾਂਦਾ ਹੈ। ਕੁਛ ਨਹੀਂ ਹੁੰਦਾ, ਲਾ ਲੂਗਾ ਫੋਨ, ਚੱਕ ਵੀ ਲਊਗਾ।
ਚਲੋ।